ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਲੋ ਬਾਈ, ਕਿਆ ਨਾਮ ਬਾਈ ਦਾ?
ਗੁਲਾਬ ਬਾਈ ਦੇ ਬਾਈ ਆਪਾਂ ਸਤਿ ਸ਼੍ਰੀ ਅਕਾਲ ਜੀ ਨਾਲੇ ਸਾਰਿਆਂ ਨੂੰ। ਤੇ ਫਾਲੇ ਤਿਆਰ ਕਰਵਾਏ ਆ ਜੀ 11।
ਇਹ ਫਾਲੇ ਤਾਂ ਵੀ ਦੇਖ ਕੇ ਰੂਹ ਖੁਸ਼ ਹੁੰਦੀ।
ਬਣਾ ਤੇ ਜੀ, ਹੈ ਨਾ?
ਐਨ ਗੱਲਬਾਤ।
ਮੈਂ ਉਹਨੂੰ ਕਹਿ ਕੇ ਆਇਆ ਤਾ ਦੁੱਲੇ ਨੂੰ, ਮੈਂ ਕਿਹਾ ਕਸਰ ਨਹੀਂ ਚਾਹੀਦੀ ਕੋਈ।
ਉਹੀ ਚੀਜ਼ ਬਣਾ ਤੀ।
ਉਹੀ ਚੀਜ਼ ਬਣਵਾਈ ਆ ਜੀ, ਸੇਮ ਉਹੀ ਆ। ਉਹ 13 ਹੈ ਜੀ, ਇਹ 11 ਬਣਵਾਏ ਆ। ਮੈਂ ਕਿਹਾ ਤਾਂ ਬਾਈ ਨੂੰ, ਮੈਂ 13 ਬਣਵਾ ਲੈ, ਕਹਿੰਦਾ ਨਹੀਂ, ਕਹਿੰਦਾ ਫਿਰ 11 ਨਾਲ ਚੱਲੀ ਜਾਊਂਗਾ।
11 ਫਾਲੇ ਵੀ ਬਹੁਤ ਸਾਈਜ਼ ਦੇ।
ਹਾਂ, ਹਾਂ।
ਹਨਾ?
ਟੌਰ ਬਹੁਤ ਹੈ ਯਾਰ ਪੂਰੀ, ਦੇਖ ਤਾਂ ਸਹੀ ਤੂੰ, ਰੰਗ ਨੇ ਗੱਲਬਾਤ ਐਂਡ ਕਰਾਤੀ।
ਬਈ ਦੁੱਲਾ ਵੀ ਕਾਰੀਗਰ ਹੋ ਗਿਆ ਪੂਰਾ, ਪੂਰਾ ਕਾਰੀਗਰ ਆ ਰੰਗ ਦਾ ਹੁਣ। ਖਿੱਚਤਾ ਕੰਮ ਉਹਨੇ। ਜਿਹੜੀ ਆਹ ਘੋੜੀ ਨੇ ਕਾਲੀ ਕਰੀ ਆਹ।
ਉਹ ਸਕੰਜਾ ਵੀ ਦੁੱਲੇ ਨੇ ਕਰਿਆ।
ਬਹੁਤ ਵਧੀਆ ਉੱਠਿਆ।
ਹਾਂ।
ਹੈਨਾ? ਕੱਲ ਸਟਿੱਕਰ ਕਟਾਉਣ ਗਿਆ ਤਾਂ ਸ਼ਾਮ ਨੂੰ, ਕਹਿੰਦਾ ਲੈ ਜਿਓ ਰਾਤ ਨੂੰ, ਕਹਿੰਦਾ ਮੈਂ ਘੋੜੀ ਘਾੜੀ ਸਭ ਕੱਸਤੀ।
ਦੋ ਟਰੈਕਟਰ, ਅੱਛਾ, ਦੋ ਟਰੈਕਟਰ ਹੋਣੇ ਉਹਦੇ ਕੋਲ।
ਫਾਲੇ ਬਣਾਏ ਵੀ ਬਹੁਤ ਸੋਹਣੇ ਯਾਰ।
ਦੋ ਟਰੈਕਟਰ ਉਹਨਾਂ ਕੋਲ 855।
ਉਹਦੇ ਕੋਲ ਇੱਕ ਬਾਈ ਕੋਲ 855 ਏ, ਇੱਕ 3600 ਆ ਫੋਰਡ।
ਸਾਢੇ 9 ਵਜੇ ਪਾ ਕੇ ਲਿਆਏ ਫਿਰ ਰਾਤ।
ਦਿਖਾ ਕੇ ਆ ਗਿਆ, ਪਾ ਦੇ ਮੈਂ।
ਦੇਖੋ ਜੀ, ਆ ਦੇਖੋ ਜੀ, ਐਨ ਵਧੀਆ ਗੱਲਬਾਤ। ਉਹ TS Dhiman, Tarlochan Singh Dhiman ਝੱਲੀਆਂ, ਆਹ ਨੰਬਰ ਹੈ ਜੀ ਉਹਦਾ।
ਇੱਕ ਤੈਨੂੰ ਮੈਂ ਹੋਰ ਗੱਲ ਦੱਸ ਦੇਂਦਾ।
ਕਰ ਸਕਦੇ ਸੰਪਰਕ ਜੇ ਬਣਾਉਣੇ ਬਾਈ ਕਿਸੇ ਨੇ।
ਤੈਨੂੰ ਹੋਰ ਦੱਸ ਦਿੰਦਾ ਮੈਂ, ਫਾਲੇ ਦੇਖੇ ਬਹੁਤ ਬਣੇ ਵੇ। ਆਹ ਚੀਜ਼ ਇੱਥੇ ਨਾ, ਆਹ ਕੱਟ ਕੇ ਲਾਇਆ ਹੋਇਆ। ਆਹ ਚੀਜ਼ ਕੱਟ ਕੇ ਲਾਈ ਹੋਈ ਦੇਖ ਨਾ, ਚੈਨ ਉਹਦੀ, ਚੈਨਰ ਦੀ।
ਹਾਂ।
ਇੱਥੇ ਨਾ ਬਾਜੇ ਕਿਆ ਕਰਦੇ ਆ, ਪੱਤੀ ਆ ਜਿਹੜੀ, ਸਿੱਧੀ ਪੱਤੀ ਵੈਲਡ ਕਰ ਦਿੰਦੇ ਉਰੇ।
ਪੱਤੀ ਲਾ ਦਿੰਦੇ ਬਸ। ਹਾਂ, ਨਾਲ ਨਾਲ।
ਮਜ਼ਬੂਤੀ ਅਸਲ ਮਾ ਇਹਦੀ ਆ ਪੱਕੀ ਜਿਹੜੀ ਥੱਲੇ ਨੂੰ ਮੁੜ ਕੇ ਚਲੇ ਗਿਆ, ਇਹਦੀ ਮਜ਼ਬੂਤੀ ਹੋ ਗਈ।
ਆ ਬਾਈ ਕਈ ਸਿੱਧੀ ਐ ਇੱਥੀ ਤੇ ਨਾ ਪੱਤੀ ਵੈਲਡ ਕਰ, ਇਹਨਾਂ ਨੇ ਚੈਨਰ ਲਾ ਕੇ ਵੈਲਡ ਕਰਦੇ ਆ।
ਐ ਪੱਤੀ ਵੈਲਡ ਕਰ ਹਾਂ।
ਫਿਰ ਟੁੱਟਦਾ ਨਹੀਂ ਹੈਗਾ।
ਪਰ ਨੁਕਸ ਨਹੀਂ ਕੋਈ ਕੱਢ ਸਕਦਾ।
ਦੇਖਿਆ ਮੈਂ ਕਈਆਂ ਨੂੰ ਦੇਖਿਆ ਪੱਤੀ ਉਹ ਆ।
ਇੱਕ ਦੂਈ ਸਿਫਤ ਇਹਦੀ ਇਹ ਆ ਇਹਨਾਂ ਫਾਲਿਆਂ ਦੀ, ਜਿਹੜੇ ਇਹਨਾਂ ਨੇ ਫਾਲੇ ਬਣਾਏ ਵੇ ਧਿਆਨ ਦੇ, ਜਿੱਥੇ ਰੱਖ ਤੇ ਉਰੀ ਰੱਖ ਤੇ ਨਾ, ਉਰੀ ਤਾਂ ਬਾਈ ਘਸੂੰਗੇ। ਨਹੀਂ 2 ਫੁੱਟ ਬਾਜੇ ਫਾਲੇ ਗਾਹਾਂ ਜਾ ਕੇ।
ਯਾਰ ਅਸੀਂ ਵਾਹੁੰਦੇ ਉਹਨਾਂ ਨਾਲ, ਉਹ 15 ਵੀ ਹੁੰਦੇ ਜੋ ਆਪਣੇ ਸਾਹਮਣੇ ਖੜੇ ਆ। ਉਹ 15 ਵੀ ਟਰੈਕਟਰ ਨੇ ਆਰਾਮ ਨਾਲ ਚਲਾਉਣੇ ਤੇ।
ਆ ਬੈਂਡ ਦਾ ਦੇਖਿਆ ਘੈਂਟ ਬਣਾਇਆ ਬਾਈ।
ਹੈਂ?
ਆ ਬੈਂਡ ਜੇ ਸਾਲੇ।
ਆਏ ਹੋਇਆ ਫਿਰ।
ਬਾਈ, ਇਹਦੀ ਉਹ ਕੀਮਤ ਆ ਅਸਲੀ।
ਇਹੀ ਤਾਂ ਮੁੱਲ ਪੈਣਾ ਹਲੇ।
ਖੁੰਡੀਆਂ ਮੁੱਛਾਂ ਵਾਲੇ। ਹੈਂ?
ਹਾਂ। ਬਹੁਤ ਵਧੀਆ।
ਐ ਵਧੀਆ ਬਾਈ।
ਬਾਈ ਕੋਈ ਨੁਕਸ ਨਹੀਂ ਕੱਢ ਸਕਦਾ ਵੀ ਫਾਲੇ ਇੱਕ ਐਦਾਂ ਨਹੀਂ ਤੇ ਐਦਾਂ ਚਾਹੀਦੀ।
ਲੋਹੇ ਵੱਲ ਤੇ ਕੋਈ ਘਾਟ ਨਹੀਂ ਹੈ।
ਕੋਈ ਘਾਟ ਨਹੀਂ ਹੈਗੀ।
ਸਵਾ ਤੇ 3.5 ਕੁਆਂਟਲ ਦੇ ਇੱਟੇ ਸੱਟੇ ਹੋ ਗਏ, ਉੱਪਰੇ ਹੋਣਗੇ।
ਹਾਂ, ਉਹ ਕਿੰਨੇ ਦੇ ਦੇ?
ਉਹ ਤੇ ਕੁਆਂਟਲ ਕਾ ਵਜਨ ਘੱਟ ਰੱਖ ਲੈ ਬਸ। ਉਹ 13 ਏ, ਇਹ 11 ਏ।
ਹਾਂ।
ਨਹੀਂ, ਇੱਥੇ
ਉਹ 4.75 ਕੁਆਂਟਲ ਦੇ ਇੱਟੇ ਸੱਟੇ।
ਨਹੀਂ, ਉਰੇ ਪੈਪ ਲਾ ਦਿੰਦੇ ਆ। ਆਹ ਚੀਜ਼ ਲਾਈ ਨਾ ਜਿਹੜੀ, ਆਹ, ਇਹਨੇ ਟੌਰ ਜ਼ਿਆਦਾ ਬਣਾਤੀ ਬਾਈ।
ਇਹ ਵਧੀਆ।
ਹੈਨਾ?
ਉਹ ਪੈਪ ਲਾ
ਬਹੁਤ ਟੌਰ ਬਣਾਤੀ ਇਹਨੇ, ਇਹ ਚੀਜ਼ ਨੇ। ਇਹਨਾਂ ਚੀਜ਼ਾਂ ਨੇ ਜਿਹੜੀ ਮੂਹਰੇ ਲੱਗੀਆਂ ਹੋਈਆਂ। ਆ ਗੱਬੇ ਲੰਬਰ ਆ ਦੁੱਲੇ ਦਾ ਭਾਈ।
ਨਾ ਬਾਈ, ਦੁੱਲੇ ਦਾ ਨੰਬਰ
ਬਾਈ ਦਾ ਫੋਨ ਆਇਆ ਤਾਂ ਮੈਨੂੰ ਸਕੰਜਾ ਪੁੱਛਦਾ
ਆ। ਬਾਪੂ ਦਾ ਨੰਬਰ ਆ ਦੁੱਲੇ ਦੇ ਤਾਂ।
ਹਾਂ।
ਇੱਕ ਬਾਈ ਦਾ ਮੈਨੂੰ ਫੋਨ ਆਇਆ ਤਾ ਬਈ ਆ।
ਸਕੰਜਾ ਵੀ ਬਣਵਾਇਆ ਇੱਕ ਬਾਈ ਦਾ ਹੋਰ।
ਬਣਾਇਆ।
ਆ ਬਾਈ ਆਪਣਾ ਸਕੰਜਾ ਰੰਗ ਕਰਿਆ ਵਾ।
ਤੇਰਾ ਨੰਬਰ ਮੰਗਦਾ ਤਾ ਉਹ।
ਉਹ ਬਾਈ ਮੇਰੇ ਕੋਲ ਆਏ ਤੇ ਦੇਖਣ ਸਕੰਜੇ, ਕਹਿੰਦਾ ਯਾਰ ਆਹ ਵਧਵਾ ਦਵਾਂ। ਮੈਂ ਕਿਹਾ ਜੇ ਇਹ ਵਧਵਾ ਤਾ ਨਾ ਤਾਂ ਜੀ ਹੁਣ ਆਹ ਚੀਜ਼ ਠੀਕ ਹੈ। ਬਾਈ ਆਹ ਜਿਹੜੀ ਇੰਨੀ ਜੱਚਦੀ ਹੈ ਮਧਰੀ ਗੋਡੀ ਦੀ, ਜੇ ਇੱਥੇ ਕਰਾ ਦੇ ਨਾ ਸਜਣਾ ਨਹੀਂ। ਕਹਿੰਦਾ ਆਹ ਵਧਵਾ ਦਵਾਂ, ਮੈਂ ਵਧਵਾਈ ਨਾ, ਮੈਂ ਫਿਰ ਬੁਰਾ ਲੱਗਣਾ। ਮੈਂ ਕਿਹਾ ਆਹ ਜਿਹੜੀ ਆਹ ਚੀਜ਼ ਹੈ ਨਾ ਮਧਰੀ ਗੋਡੀ ਦੀ ਵਾਲੀ, ਇਹ ਸਭ ਤੋਂ ਵਧੀਆ ਲੱਗਦੀ।
ਇਹ ਤਾਂ ਇੱਕ ਟੌਰ ਨੂੰ ਆ ਯਾਰ।
ਹਾਂ।
ਹੋਰ ਕਿਆ।
ਉਹਨੇ ਪਲੇਟਾਂ ਲਵਾਈਆਂ ਦੂਈਆਂ। ਇੱਕ ਆਹ ਕੱਟੀਆਂ ਵਿੱਚ ਸੈਂਚਰੀ ਆ।
ਬੰਦੇ ਆ ਇਹ।
ਕਟਵਾ ਕੇ, ਹਾਂ, ਗੋਤ ਕਾਰ ਕੋਈ ਜਿਹੜਾ ਕੋਈ ਮਰਜ਼ੀ ਕਟਵਾ ਲਾ।
ਅੱਛਾ, ਅੱਛਾ, ਅੱਛਾ।
ਜਿੱਕਣਾ ਅਗਲਾ ਕਹਿੰਦਾ ਉੱਕੜਾ ਬਣਾ ਦਿੰਦੇ, ਚਲੋ ਉਹਨੇ ਪੈਸੇ ਬਚ ਜਾਂਦੇ ਫਿਰ ਉਹ। ਕੰਮ ਸਾਫ਼ ਹੈ, ਇੱਕ ਨੰਬਰ ਸਫਾਈ ਹੈ ਕੰਮ ਦੀ।
ਰੰਗ ਵੀ ਉੱਠਿਆ ਨੀਲਾ ਯਾਰ।
ਨੀਲਾ ਉੱਠਣਾ ਹੀ ਤਾਂ ਰੰਗ ਬਾਈ।
ਹੈਂ?
ਐਨ ਉੱਠਿਆ।
ਨੀਲਾ ਰੰਗ ਦਾ ਫਰਕ ਹੈ, ਉੱਠਦਾ ਰੰਗ।
ਦੁੱਲੇ ਦਾ ਹੀ ਦੱਸਦਾ ਸੁੰਦਾ ਖੜਾ ਇੱਕ ਉਹ ਆ।
ਹਾਂ। ਦੁੱਲੇ ਦੀ ਖੜੇ ਆ। ਛੁੱਟ ਸਬੀਆਂ ਦੇ ਕੇ ਦੁੱਲੇ ਦੀ ਖੜੇ ਆ ਹੁਣ। ਉਹ ਸੁਹਾਗਾ ਵੀ ਦੁੱਲੇ ਦਾ ਹੀ ਆ।
ਉਹ ਦੁੱਲੇ ਦੀ ਬਣਾਇਆ ਸੁਹਾਗਾ ਵੀ ਖੜਾ।
ਦੁੱਲੇ ਦਾ ਹੀ ਆ। ਉਹ ਵੀ ਨਹੀਂ ਬਣਾਇਆ ਤਾਂ।
ਹੋਰ ਵੀ ਰੰਗ ਕਰਾਉਣੇ ਆ।
ਜਿਹਨੂੰ ਰੂਟਾਵੀਟਰ ਕਹਿੰਦੇ, ਰੂਟਾਵੀਟਰ ਵੀ ਬਣਾ ਦੇਣਾ।
ਬਣਾ ਦੇਣਾ ਉਹਨੂੰ।
ਬਣਾ ਦੂੰਗਾ, ਕਹਿੰਦਾ ਬਣਾ ਦਿੰਦਾ ਲਿਆਓ। ਹਾਂ। ਦੱਸੋ ਕਰੋ ਗੱਲ।
ਉਹਨਾਂ ਨੂੰ ਕਿਹਾ ਕਾਰੀਗਰ ਆ ਬੰਦੇ।
ਕਿੱਟਾਂ ਹੀ ਹੁੰਦੀ ਹੈ, ਫਿੱਟ ਕਰਨੀ ਆ ਕਿੱਟਾਂ, ਹੋਰ ਕੀ ਹੈ।
ਰੂਟਾਵੀਟਰ ਤਾਂ ਸੌਖਾ ਏ। ਉਹ ਤਾਂ ਕਿੱਟੇ ਤਿਆਰ ਕਰਨੀ ਏ।
ਕਿੱਟੇ ਤਿਆਰ ਕਰਨੀ, ਕਸਣੀ ਆ ਉਹ। ਸਭ ਕਿੱਟ ਆਉਂਦੀ ਆ।
ਬਾਈ ਦੇਖ ਲੈ, ਇੰਨੇ ਵਧੀਆ ਫਾਲੇ ਲੱਗਦੇ ਆ, ਛੱਡ ਦੇ ਗੱਲਾਂ ਆਹ। ਕੋਈ ਟਰੈਕਟਰ ਲੋਡ ਨਹੀਂ ਲੈਂਦਾ ਹੈਗਾ। ਜੇ ਬੰਦੇ ਨੇ ਕਿਸੇ ਨੇ ਬਣਾਉਣਾ ਤਾਂ ਸੰਪਰਕ ਕਰ ਸਕਦਾ ਬਾਈ, ਵਾਹ ਕੇ ਵੀ ਦੇਖ ਸਕਦਾ, ਆਪਣੇ ਕੋਲ ਖੜੇ 13 ਦੇ। ਟਰੈਕਟਰ ਨਾਲ ਬਣਾ ਪਾ ਕੇ ਵਾਹ ਕੇ ਦੇਖਿਓ।
ਹਾਂ। ਜੇ ਕਿਸੇ ਨੇ ਭਾਈ ਬਣਾਉਣੇ ਹੋਏ।
ਬਾਈ, ਆਹ ਚੀਜ਼ ਨਹੀਂ ਮਿਲੀ ਹੈਗੀ, ਆਹ ਮਿਲ ਲਾਤੇ ਤੇ ਆਹ ਨਹੀਂ ਕਟਾ ਹੋਈ ਹੈਗੀ, ਆਹ ਭੁੱਲ ਗਈ।
ਵੀ ਬਾਜ ਨਹੀਂ ਹੈਗੀ।
ਬਾਜ ਰਹਿ ਗਈ। ਉਹ ਕਹਿੰਦਾ ਚੱਲ ਕੋਈ ਨਾ, ਕਿਤੇ ਨਹੀਂ ਕਹਿੰਦਾ। ਮੈਂ ਚੱਲ ਬਹੁਤਾ ਵੀ ਨਹੀਂ ਉਹ ਕਰਨਾ ਵੀ ਉਹ ਕਰ ਦੂੰ। ਮੈਂ ਠੀਕ
ਕੱਟੇ ਵੀ ਨਹੀਂ ਹੈਗੇ ਉੱਥੇ, ਨਹੀਂ ਕੱਢ ਦੇਣੇ ਤੇ ਉਹਨੇ।
ਨਹੀਂ, ਕਾਪੀਰਾਈਟ ਆ ਜਾਣਾ ਤਾਂ।
ਹਾਂ, ਕਾਪੀਰਾਈਟ ਆ ਜੇ ਕਰਦਾ ਫਿਰ।
ਵਧੀਆ ਭਾਈ।
ਠੀਕ ਹੈ। ਸੰਦ ਇੰਨੇ ਪੈਸੇ ਲਾਏ ਬਾਈ, ਜੇ ਸੁੱਧ ਹੋਵੇ ਨਾ, ਫਿਰ ਉਹੀ ਗੱਲ, ਤਾਂ ਹੀ ਗੱਲ ਬਣਦੀ।
ਜੇ ਰੂਹ ਨਾ ਖੁਸ਼ ਹੋਈ, ਫਿਰ ਕਿਆ
ਫੇਰ ਫਾਇਦਾ ਨਹੀਂ ਕੋਈ। ਹਾਂ, ਨਾਲੇ ਸ਼ੌਂਕ ਆ ਇਹ।
ਜੱਚਦੇ ਇਹਨਾਂ ਨੂੰ ਜ਼ਿਆਦਾ ਜੱਚਦੇ ਆ ਤੇ ਉਹ ਬੜੇ।
ਰੰਗ ਦਾ ਫਰਕ ਹੈ।
ਜੱਚਣਾ ਨਹੀਂ ਯਾਰ, ਉਹ ਤਾਂ ਛਾਵਾਂ ਪਈ ਆ, ਧੁੱਪ ਮਾ ਰੱਖ ਦੇਖੀ ਤਮਾਸ਼ਾ ਫਿਰ।
ਚੱਕ ਕੇ ਲਿਆਓ ਬਾਹਰ ਨੂੰ ਇਹਨਾਂ ਨੂੰ।
ਲੈ।
ਹੁਣ ਟੱਕ ਕੇ ਤਾਂ ਹੁਣ ਆਜੂ, ਟਰੈਕਟਰ ਦੇ ਬਗੈਰ ਆ ਜੂਗੇ।
ਹਾਂ, ਮੈਂ ਵੀ ਗਿਆ ਤਾਂ ਰਾਤ ਉੱਥੇ ਖੋਲ।
ਇਹ ਕਿਹੜੇ ਟਾਈਮ ਲਿਆਇਆ?
9:30 ਵਜੇ ਗਏ ਆ, ਉਹ ਕਹਿੰਦਾ ਵੀ ਹੁਣ ਪਾ ਲਿਆਇਓ।
ਉਹਨੂੰ ਆਇਆ ਮੈਨੂੰ ਅੰਦਰ ਕਰਨੇ ਪੈਣੇ।
ਜਿਹੜੀ ਆਹ ਪੈਂਦੀ ਇਹਨੂੰ।
ਅੰਦਰ ਕਿਆ, ਉਹ ਚਲੇ ਗਿਆ ਤਾਂ।
ਉਹਨੂੰ ਤਾਂ ਸਿੰਪਲ ਆ।
ਉਹਨੂੰ ਵੀ ਆਹੀ ਪਵਾਈ ਆ। ਤੈਨੂੰ ਕਹੀ ਜਾਂਦਾ ਯਾਰ ਸੇਮ ਹੈ, ਫਰਕ ਕੋਈ ਨਹੀਂ ਹੈਗਾ।
ਇਹ ਵਿੰਗੇ ਹੋਈ ਜਾਂਦੇ ਗੁੱਲੀਆਂ ਫਿਰ।
ਹਾਂ, ਠੀਕ ਆ, ਰੂਟਾਵੀਟਰ ਵਾਲੀਆਂ।
ਉੱਕਣੀ ਫਸਾ ਆਪਣੀ।
ਚੱਲ ਸਾਡੇ ਕੋਲ ਹੈਗੀ ਆ ਬਿੰਨਾ ਇਹ, ਉਹੀ ਰੂਟਾਵੀਟਰ ਨੂੰ, ਉਹੀ ਅੰਦਰ।
ਇਹ ਵੀ ਜੰਮ ਕੇ ਚੱਲਦੀ ਆ, ਢਿੱਲੀ ਨਹੀਂ ਦਿੰਦੀ ਹੈਗੀ।
ਨਾ, ਨਾ, ਠੀਕ ਹੈ ਬਾਈ, ਸਿਸਟਮ ਵਧੀਆ ਹੈ। ਐ ਉੱਕਣੀ ਸਿੱਧਾ ਹੀ ਫਸਣਾ, ਇਹ ਕਿਹੜੇ ਰੂਟਾਵੀਟਰ ਨਾਲ ਖਿੱਚ ਹੁੰਦੇ ਆਲੇ ਦੁਆਲੇ ਨੂੰ। ਸਿੱਧਾ ਲਿਆਊਗਾ ਤਾਂ ਆਈ ਪੈਣੇ, ਰੂਟਾਵੀਟਰ ਜਿੱਕਣਾ ਖਿੱਚ ਨਹੀਂ ਨਾ ਹੁੰਦਾ, ਇਹ ਵੀ ਖਿੱਚ ਹੁੰਦੇ।
ਆਹੋ, ਠੀਕ ਆ, ਤਾਂ ਹੀ ਫਿਰ ਫਾਇਦਾ, ਨਹੀਂ ਖਿੱਚੀ ਜਾ ਉਰੇ।
ਵਧੀਆ।
ਚਲ ਹੁਣ ਛੱਡ ਕੇ ਆਉਣੇ ਆ।
ਖਾਲਾਂ ਪਰ।
ਕਰਦੇ ਆ, ਚੱਲਦੇ ਆ।
ਸਪਰੇ ਤੂੰ
ਖਾਲ ਪਰ ਕਰਨੀ ਯਾਰ।
ਪਹਿਲਾਂ ਗੰਨਾ ਕਰਨਾ।
ਗੰਨਾ ਤਾਂ ਲੱਦ ਦੇਣਾ ਬਾਈ ਉਹਨਾਂ ਨੇ।
ਕਹਿੰਦੇ ਯਾਰ, ਅੱਜ ਵੀ ਅੱਜ ਇਕੱਠ ਆ ਉੱਥੇ।
ਕਿੱਥੇ?
ਮਿਲ ਚ।
ਚੱਲੀਏ, 12 ਕੁ ਵਜੇ ਜਾਣਾ।
ਹੁਣ ਤਾਂ ਇੱਕ ਪਰਚੀ ਉਹੀ ਨਹੀਂ ਆਉਂਦੀ ਸੀ, ਕਿਆ ਕਰਨ ਜਾਣਾ?
ਲੈ।
ਜਾਣਾ ਤਾਂ ਪੈਣਾ ਹੀ ਹੈ।
ਜਾਣਾ ਮੈਂ।
ਜੇ ਇੱਕ ਹੈ ਗਾਹਾਂ ਨੂੰ ਚਾਰ ਹੋਰ ਹੋਣਗੀਆਂ।
ਨਹੀਂ, ਨਹੀਂ, ਇੱਕ ਮੈਂ ਕਹਿੰਦਾ ਉਹਦਾ ਦੇ ਦੋ ਇੱਕ, ਤੁਸੀਂ ਇਕੱਠ ਕਰਕੇ ਬੈਠ ਗਏ।
ਨਾ ਹੋਇਆ ਇਕੱਠ ਕਾਹਦਾ?
ਸਾਰੇ ਵਿਚਾਰ ਮਿਲਣੇ ਹੀ ਨਹੀਂ ਹੈਗੇ ਫਿਰ ਐਸੇ।
ਇਕੱਠ ਹੋਇਆ ਕਾਹਦਾ ਮੈਨੂੰ?
ਜਿਹਦੀਆਂ ਹੁਣ ਜ਼ਿਆਦਾ ਪਰਚੀਆਂ, ਉਹ ਕਹਿੰਦੇ ਸਾਨੂੰ ਦੋ, ਮਤਲਬ ਬੰਨੋ ਕੁਛ ਕਿਸੇ ਤਰੀਕੇ ਨਾਲ।
ਉਹ ਬਾਈ ਬੰਨੋ ਨਹੀਂ, ਉਹਨਾਂ ਨੂੰ ਜਾਂਦੀ ਪਰਚੀ ਦਾ ਪਤਾ ਹੀ ਨਹੀਂ ਲੱਗਦਾ। ਹੁਣ ਜਿਨ੍ਹਾਂ ਦਾ ਅੜਿਆ ਖੜਾ ਕੰਮ, ਅਗਲਾ ਕਹਿੰਦਾ ਬਾਈ ਅਸੀਂ ਵੀ ਖਾਲੀ ਕਰਨੇ ਆ।
ਔਖਾ ਯਾਰ।
ਹੈ ਕਿ ਨਹੀਂ ਜੀ?
ਜੇ ਹੁਣ 30, 40 ਪਰਚੀਆਂ
ਪਤਾ ਤਾਂ ਲੱਗੇ ਵੀ ਗੱਲ ਕਿਆ ਏ।
ਕਿਆ ਕਰਿਆ ਤੁਸੀਂ, ਕਿਆ ਨਹੀਂ ਕਰਿਆ, ਮਿਲ ਵਾਲੇ ਦਾ।
ਯਾਰ, ਸ਼ੁੱਕਰਵਾਰ ਦੀ ਸਪਲਾਈ ਨਿਕਲੀ ਹੋਈ ਆ।
ਉਹੀ ਗੱਲ ਹੈ।
ਅੱਜ ਤੱਕ ਭੀੜ ਨਹੀਂ ਘਟੀ ਉੱਥੇ।
ਦੋ ਦੋ ਪਰਚੀਆਂ ਅੜੀਆਂ ਪਈਆਂ।
ਹਾਂ।
ਵਿੱਚ ਕਈ ਉਈਓ ਕਰ ਗਏ ਆਪਣਾ ਬਿਸਤਰਾ ਗੋਲ, 40 ਦਾ ਨਾਂ ਲੈ ਕੇ।
ਹੈਂ?
40 ਪਰਚੀਆਂ ਵੀ ਸਾਡੀਆਂ ਉਈਓ ਕਰ ਗਏ, ਉਹ ਗੱਲ ਗਲਤ ਹੈ ਫਿਰ। ਉਹਦਾ ਰੌਲਾ ਪੈਂਦਾ ਏ।
ਨਹੀਂ, ਜਿੱਕਣਾ ਨਾ
ਹਾਂ, ਫਿਰ ਟਰੈਕਟਰ ਨਹੀਂ ਉਹ ਲੈ ਕੇ ਆਉਣਾ। ਗੰਨਾ ਗੇਟ 'ਚ ਲੱਗਿਆ ਵਾ, ਪਰਚੀਆਂ ਵੰਡਦੇ ਆਲੇ ਦੁਆਲੇ।
ਹੁਣ ਤਾਂ ਸ਼ੁੱਕਰਵਾਰ ਦੀ ਸਪਲਾਈ ਨਿਕਲੀ ਹੋਈ
ਆ। ਕੁਛ ਹੈ।
ਉਹ ਨਹੀਂ ਚਾਹੀਦਾ।
ਸਾਡੇ ਚਾਰ ਆਈ ਨਹੀਂ, ਚਾਰ ਹੀ ਨਹੀਂ ਆਈਆਂ।
ਉਹ ਹੁਣ ਉੱਥੇ ਜਾ ਕੇ ਪਤਾ ਲੱਗਣਾ ਵੀ ਕਿਆ ਕੁਛ ਹੈ।
ਖੜੀ ਆ, ਪਰਚੀਆਂ ਪਤਾ ਨਹੀਂ ਕਿੱਥੇ।
ਇਕੱਠ ਅੱਜ ਜਾਣ ਕੇ ਜਾਣਾ, ਮੈਂ ਤਾਂ ਹੁਣ ਚੱਲਿਆ ਬਸ 12, 12:30 ਵਜੇ। ਮੁੰਡੇ ਦਾ ਫੋਨ ਆ ਲਿਆ ਮੈਨੂੰ, ਮੈਂ ਆ ਗਿਆ ਬਾਈ, ਉੱਥੇ ਹੀ ਆਉਂਗੇ।
ਚਾਹੀਦਾ ਐ ਨਹੀਂ ਫਿਰ ਉਹ ਤਾਂ ਬੋਲ ਕੇ ਅਗਲੇ ਨੂੰ ਕਿਸੇ
ਉਹਦਾ ਜਾਣਾ ਪੈਣਾ ਜੀ। ਕੋਈ ਗੱਲ ਨਹੀਂ, ਜਿਹਦਾ ਅੰਕਲ ਜੀ ਖੜਾ ਉਹਦਾ ਬਾਈ ਨਿਬੜਨਾ ਵੀ ਚਾਹੀਦਾ।
ਹਾਂ, ਨਿਬੜ ਜੀ ਜ਼ਿਆਦਾ ਫਿਰ ਉਹਦਾ ਤੇ ਯਾਰ ਨਿਬੜਨੀ
ਹੁਣ ਅਗਲਾ ਕਈਆਂ ਦਾ ਹੁੰਦਾ, ਖੜਾ ਨਾ ਹੋਵੇ, ਅਗਲਾ ਆਪਣਾ ਉਈਓ ਗੇੜ ਮਾ ਲਾ ਜਾਵੇ, ਹੋਰ ਖੜੇ ਰਹਿ ਜਾਵੇ, ਫਿਰ ਉਹ ਵੀ ਗੱਲ ਗਲਤ ਹੈ।
ਵਿਹਲੇ ਹੋ ਜਾਵਾ ਜੀ।
ਹਾਂ।
30 ਪਰਚੀਆਂ ਪਈਆਂ, ਉਹਨੇ ਵੀ ਆਪਣਾ
ਪਰਚੀ 25, 30 ਆ, ਉਹਨਾਂ ਨੂੰ ਸ਼ੁਰੂ ਤੋਂ ਹੀ ਲੈ ਕੇ ਚੱਲਣਾ ਚਾਹੀਦਾ ਇਹਨਾਂ ਨੂੰ।
ਪਤਾ ਨਹੀਂ ਯਾਰ ਕਿੱਧਰ ਨੂੰ ਬਣਾਉਂਦੇ ਕੈਲੰਡਰ, ਨਹੀਂ ਪਤਾ ਕਿੱਧਰ ਨੂੰ ਕਰਦੇ, ਕਿਆ ਕਰਦੇ ਆ।
ਇੱਕ ਪਰਚੀ ਉਹਨੂੰ ਪਹਿਲਾਂ ਹੀ ਦੇ ਦਿੰਦੇ ਆ।
ਉਹ ਖਾਓ ਫਿਰ।
ਤੂੰ ਨਿਕਲ ਬਾਹਰ।
ਤੂੰ ਬਾਹਰ ਨਿਕਲ।
ਜਿਹਦੇ 25 ਆ, ਉਹਨੂੰ ਦਿੰਦੇ ਆ ਮਾਰਚ ਚ ਆ ਕੇ।
ਉਹ ਜਿਹੜੇ ਹਿਸਾਬ ਨਾਲ ਗੰਨਾ ਲਿਖਾਇਆ ਭਾਈ, ਪਰਚੀ ਤਾਂ ਹੁੰਦੀ ਉਹੀ ਹਿਸਾਬ ਨਾਲ।
ਉਹ ਨਹੀਂ ਫਿਰ ਚਾਚੇ, ਹੁਣ 25 ਪਰਚੀਆਂ, ਉਹ ਹਿਸਾਬੇ ਦੇਣੀ ਚਾਹੀਦੀ ਆ, ਵੀ ਮਾਰਚ ਚ ਮੁੱਕਦੀਆਂ।
ਨਹੀਂ,
ਆ ਕਿਆ ਗੱਲ ਆ, ਮਾਰਚ ਜਾ ਕੇ ਥੱਬੇ ਫੜਾ ਜਾਂਦੇ ਆ।
ਨਹੀਂ, ਨਹੀਂ, ਆਉਂਦੀ ਆ ਉਸੇ ਹਿਸਾਬ ਕੇ ਲਿਆਉ। ਉਹਨਾਂ ਨੇ ਉਹ ਲਾ ਕੇ ਨਾ ਉਹ ਕੱਢਦੇ ਆ ਨਾ ਹੁਣ ਪਹਿਲਾਂ।
ਉਹ ਗਰੁੱਪਾਂ ਗਰੁੱਪ ਥੋੜੇ ਜਿਹਾ ਲੇਟ।
ਚੱਲ ਦੇਖਦੇ ਜਾ ਕੇ, ਪਤਾ ਲੱਗਣਾ ਵੀ ਕਿਆ ਕੁਛ ਹੈ।
ਕਿਆ ਰੌਲਾ ਹੈ। ਕਿਆ ਨਹੀਂ ਹੈ ਤਾਂ ਚੱਲ ਫਸਲ ਸਭ ਹੀ ਆਪਣੇ ਵਰਗੀ ਉਹ ਹੈ। ਸਭ ਦੀ ਨਿਬੜਨੀ ਚਾਹੀਦੀ ਹੈ।
ਤੇ ਲੋ ਬਾਈ, ਚਾਚੇ ਹੋਰਾਂ ਨੇ ਇੱਟ ਉੱਧਰ ਚੱਕ ਕੇ ਇੱਧਰ ਲਾ ਲਈ, ਇੱਥੇ ਤੇ ਪਤਾ ਨਹੀਂ ਕਿੱਥੇ ਜਾਣੀ ਆ ਹੁਣ। ਇੱਥੇ ਤੇ ਹੁਣ ਨਿਊ 'ਚ ਜਾਊ ਹੈ।
ਨਿਊ 'ਚ ਜਾਊ ਸਾਲੀ। ਉਹ ਨਿਊ 'ਚ ਉੱਥੇ ਗਿਰ ਗਈ ਇਹ।
ਨਾਲੇ ਉਹ ਵੀ ਚਾਚੇ ਗੱਭੇ ਆ ਉਹ।
ਸਫਾਈ ਜੀ ਹੋ ਜੂਗੀ।
ਆ ਜਿਹੜੀ ਮਿੱਟੀ ਪਈ ਹੈ, ਲਾ ਕੇ ਲਾ ਕੇ ਪੀ ਜੂਗੀ।
ਆ ਨਾਲੇ ਆਹ ਚੱਕ ਹੋ ਜੂਗੀ ਮਿੱਟੀ ਜੀ।
ਆ ਮਿੱਟੀ ਤਾਂ ਹੀ ਰੱਖੀ ਜੂ ਰੇ
ਉਹ ਘੰਟਾ ਕੁ ਵਿਹਲੇ ਤੇ ਹੁਣ। ਘੰਟਾ ਕੁ ਵਿਹਲੇ ਤੇ ਉਰੇ ਬੈਠੇ ਤੇ ਮੈਂ ਚਲ ਆਹੀ ਕੰਮ ਕਰ ਦਿੰਦੇ।
ਨਾ ਵਧੀਆ।
ਹੱਥੇ ਨਹੀਂ ਟਿਕਦੇ ਆਪਣੇ ਬਸ।
ਬਿਲਕੁਲ।
ਹੋਰ ਕਿਆ। ਲੋਟ ਨਹੀਂ? ਆ ਸਾਈਡ ਆ ਗਈ ਨਾਲੇ ਹੁਣ।
ਹੋਰ।
ਉਹ ਜੁੜੀ ਲਾਤੀ ਆ, ਟਾਇਲ ਜੁੜੀ ਲਾਤੀ।
ਆ ਟਾਇਲ ਨੇ ਤਾਂ ਨਾ ਚਾਚੇ, ਮੈਂ ਉਹ ਚ ਤੂੜੀ ਵਾਲੇ ਚ ਵਿਛਾਈ ਹੋਈ ਆ, ਬਹੁਤ ਨਜ਼ਾਰਾ ਦਿੱਤਾ।
ਟਾਇਲ?
ਹਾਂ।
ਟਾਇਲ ਹੈ ਤਾਂ ਟਾਇਲ ਹੈ ਤਾਂ ਠੀਕ ਹੈ।
ਤੂੜੀ ਵਾਲੇ ਚ ਕਿਆ ਚੜਾਉਣਾ ਆਪਾਂ ਨੇ?
ਆਪਣਾ।
ਹੈ ਓਏ।
ਓਹੋ।
ਆਹੋ।
ਆਹ ਹੈਲੋ।
ਇੱਥੇ ਭਈਆਂ ਨੂੰ ਵੀ ਪਾਉਣਾ ਏ।
ਇੱਥੇ।
ਆਹ ਕਿਹੜੇ ਭੱਠੇ ਦੀ ਢੋਗੀ ਟਾਇਲ?
ਦਿਲ ਗਈ ਆ।
ਇਹ ਤਾਂ ਮੈਨੂੰ ਕੋਈ ਪੁਰਾਣੀ ਓ ਲੱਗਦੀ ਆ। ਹੁਣ ਤਾਂ ਸੈਂਚੇ ਸੈਂਚੇ ਛੋਟੇ ਹੁੰਦੇ ਜਾਈ ਜਾਂਦੇ ਆ।
ਨਾ ਇਹ ਲੋਟ ਆਉਂਦੀ ਆ, ਢਾਈ ਇੱਟਾਂ ਚੱਕਦੀ ਆ। ਢਾਈ, ਡੇਢ ਆਈ ਨਹੀਂ ਚੱਕਦੀ ਆ।
ਉਹ ਮੈਂ ਹੁਣ ਚਾਚੇ ਇੱਟ, ਹੁਣ ਮੈਂ ਸ਼ੈੱਡ ਨਹੀਂ ਪਾਇਆ ਚਾਚੇ, ਮੇਰੇ ਕੋਲ 200 ਇੱਟ ਪੁਰਾਣੀ ਪਈ ਤੀ। ਉਹ ਹੁਣ ਜਦ ਮੈਂ ਵਿੱਚ ਲਾਈ ਆ, ਉਹ ਸਾਲੀ ਰਗਾਂ ਦਾ ਫਰਕ ਪਾਈ ਜਾਵੇ।
ਹੋਰ ਕੀ ਆ।
ਉਹਨੂੰ ਫਾਹਾ ਵੱਢਿਆ ਮੈਂ ਇੱਕ ਹੋਰ ਆਇਆ ਦਾ ਨਵੇੜ ਇਹਨੂੰ ਪਰੇ।
ਥੋੜੀ ਤਿੰਨ ਚਾਰ ਕਿਸਮ ਦੀ ਆ, ਹੋਰ ਕਿਸਮ ਦੇ।
ਆਹ ਇੱਟ ਤਾਂ ਹੈਗੀ ਸਾਡੀ ਸੋਝੀ ਤੋਂ ਪਹਿਲਾਂ ਦੀ।
ਉਰੇ।
ਬਈਆਂ ਨੂੰ ਬਣਾਉਣਾ ਉਰੇ ਯਾਰ।
ਪਾ ਦੇ, ਆਹੀ ਕੰਧ ਹੋਣੀ ਆ ਦੋ।
ਹਾਂ, ਇੱਟ ਮਕਾਉਂਦੇ ਆ, ਦੇਖਦੇ ਆ ਹੁਣ, ਕਰਦੇ ਘਰਾਂ ਵੀ ਪਾਉਣਾ। ਜੇ ਆਪਾਂ ਕੱਲ ਨੂੰ ਮਕਾਨ ਵੀ ਪਾਇਆ ਉਰੇ, ਇੱਥੇ ਪਾਉਣਾ ਸਾਹਮਣੇ।
ਆਹੋ, ਇਹ
ਰਸਤੇ ਨੂੰ ਫਰੰਟ। ਹਾਂ। ਸਿੱਧਾ ਪੈ ਗਿਆ ਉਰੇ, ਜੇ ਕੱਲ ਨੂੰ ਆਪਣਾ ਕਮਰਾ ਕੰਮ ਵੀ ਆ ਜਾਵੇ ਰੇਹ ਰੂ ਪਾਣੀ।
ਬਿਲਕੁਲ, ਬਿਲਕੁਲ। ਆ ਜਾਣਾ ਕੰਮ।
ਹੈ ਵੀ ਦਲਵੀਰ।
ਹਾਂਜੀ।
ਆਹ ਇੱਟ ਦੀ ਮੈਨੂੰ ਲੱਗਦੀ 50 ਸਾਲ ਤੇ ਉੱਪਰ ਉਮਰ ਹੋਣੀ ਹੈ।
ਹਾਂ।
ਉਮਰ। ਨਾ, ਨਾ, ਠੀਕ ਹੈ ਗੱਲ।
ਇਹ ਮੈਨੂੰ ਲੱਗਦਾ ਤੁਹਾਡੇ ਨਾਲ ਦੀ ਤੁਹਾਡੇ ਤੋਂ ਪਹਿਲਾਂ
ਸਾਡੀ ਚਾਚੇ। ਸੋਝੀ ਤਾਂ ਬਣੀ ਨਹੀਂ ਇੱਟ। ਪਹਿਲਾਂ ਹੀ ਹੈ, ਇੱਕ ਆਹ ਪਈ ਇਹਦੇ ਨਾਲ ਦੀ। ਇਧਰ ਬਸ ਲੋੜ ਨਹੀਂ ਆਉਂਦੀਆਂ ਇਹ। ਆਹ ਸਾਡੀ ਸੋਝੀ ਮੈਂ ਹੁਣ ਵੀ ਬਣਦੀ ਹੈ।
ਮੈਂ ਕਹਿੰਦਾ ਪਹਿਲਾਂ ਆਰਡਰ ਦੇ ਕੇ ਬਣਦੀ ਸੀ ਚਾਚੇ।
ਕਿਹੜੀਆਂ?
ਦਿੱਤਾ ਸੀ ਕਹੀ।
ਆ ਕਹੀ ਜੀ ਇੱਟਾਂ ਦਿੱਤਾ ਸੀ ਯਾਰ।
ਹੁਣ ਉਹੀ ਗੱਲ ਮੈਂ ਦੱਸਦਾ ਇਹ ਵੀ ਕਹੀ ਕਿੰਨੀ ਭਾਰੀ ਇੱਟ, ਭਾਰੀ ਦੇਖ ਤੂੰ ਚੱਕ ਕੇ।
ਦੂਈ ਇੱਟ ਜਿੰਨਾ ਵਜਨ ਹੋਣਾ ਉਹਦੇ ਵੀ ਜ਼ਿਆਦਾ। ਬੱਲੇ ਬੱਲੇ।
ਉਹ ਤਾਂ ਵੱਧ ਹੈ।
ਉਹਦਾ ਵੀ ਵਜਨ ਜ਼ਿਆਦਾ।
ਪਕਾਈ ਦੇਖ ਇੱਟ ਦੀ ਨਾਲੇ।
3 ਕਿਲੋ ਦੀ ਆ।
ਉਹ ਇੱਕ ਨਾ ਚਾਚੇ ਤਿੰਨ ਦਿਨਾਂ ਦੇ ਖੜਾ ਤਾ ਪੁਰਾਣਾ ਜਿਹਾ ਮਕਾਨ।
ਹਾਂ।
ਉਹਨੂੰ ਸਾਰੀ ਉਹ ਟਾਇਲ ਇੱਟ ਲੱਗੀ ਹੋਈ ਸੀ।
ਉਹ ਫਿਰ ਤੈਨੂੰ ਉਹੀ ਦੱਸਦਾ 50 ਸਾਲ ਪੁਰਾਣੀ ਇੱਟ ਹੋਊ।
ਹਾਂ, ਉਹ ਹਲੀ ਗਿੱਠ ਗਿੱਠ ਦੀ ਇੱਟ ਦੀ ਚੌੜੀ। ਤਿੰਨ ਦਿਨਾਂ ਨੇ ਰੋੜੀ ਕੁੱਟ ਕੁੱਟ ਉਹਦੇ ਸਾਰੇ ਫਰਸ਼ ਪਾਤੇ। ਆਹੋ, ਸੈਂਚੇ ਚ ਤਾਂ ਆਉਣੀ ਨਹੀਂ ਤੀ ਹੁਣ।
ਹੋਰ। ਤੇ ਹੁਣ ਕਿਆ ਕਰੂੰਗਾ ਹੋਈ ਇੱਟ ਨੂੰ ਫਿਰ ਭੰਨੇ ਹੋਊਗੀ।
ਭੰਨੇ ਹੋਊਗੀ।
ਆ ਸੈੱਟ ਕਰਕੇ ਲਾ, ਇੱਟ ਠੀਕ ਨਹੀਂ ਲੱਗੀ, ਇਹਨੂੰ ਘੁਮਾ ਕੇ ਲਾ। ਬਾਲਰ ਵੀ ਚੱਕਣਾ ਤੇ ਵੀਰ ਆਪਾਂ ਨੇ।
ਬਾਕੀ ਬਾਈ, ਮੁੱਦਾ ਮੁੱਦਾ ਪਹਿਲਾਂ ਭਖ ਲਿਆ ਬਈ ਜਿਹੜੀ ਛੰਨ ਪਾਉਣੀ ਆ, ਉਹ ਮੈਨੂੰ ਇਹਨਾਂ ਨੇ ਪਾਉਣੀ ਨੀ ਦੇਣੀ।
ਸਾਫ ਸਫਾਈ ਆ ਰੱਖੇ ਕਰਨਾ ਹੈ ਨਾ।
ਇੱਕ ਚਾਚੇ ਨੇ ਉੱਥੇ ਕਹੀ ਜਾਂਦੇ, ਹਰਸ਼ਵੀਰ ਇੱਥੇ ਕਹੀ ਜਾਂਦਾ। ਜਿਹੜਾ ਆਉਂਦਾ ਉਹ ਆਪਣੀ ਆਪਣੀ।
ਟਾਈਮ ਸੰਭਾਲ ਜਾਊਂਗਾ, ਇੱਟਾਂ ਲਿਆਓ ਜਾਓ ਵੀ ਸਾਡੀ ਕਿੱਥੇ ਲੋਟ ਆਉਣੀ ਹੈ। ਸਮਝਿਆ ਗੱਲ? ਪਾਉਣੀ ਹੈਗੀ ਹੈ।
ਐਤਕੀ ਛੰਨ ਪੱਖਾ ਲਾਦਾ ਵਿੱਚ ਛੰਨ।
ਹਾਂ, ਪੱਖਾ ਲਾ ਲੈਣਾ ਇਹਦਾ ਦੂਆ।
ਛੰਨ ਤਾਂ ਹਰਸ਼ਵੀਰ ਨੇ ਦਿਖਾਈ ਆ ਬੇਲੇ।
ਮੇਰੀ ਸਲਾਹ ਉਹੀ ਪਾਉਣ ਦੀ।
ਉਹੀ ਪਾਉਣੀ ਆ।
25-30 ਹਜ਼ਾਰ ਲੱਗਣਾ, ਗੱਲ ਬਣ ਜਾਣੀ। ਮੈਂ ਬਾਪੂ ਨੂੰ ਵੀ ਦਿਖਾ ਕੇ ਲਿਆਉਣੀ ਆ, ਉਹੀ ਪਾਉਣੀ ਉਰੇ।
ਰੋਡ ਪਰ ਤੇ ਦਿਖ ਜਾਂਦੀ ਉਹ ਤਾਂ।
ਇੱਕ ਵਾਰੇ ਲੱਗਣੇ ਆ, ਆਪਣਾ ਲੰਘ ਜਾਣਾ ਟਾਈਮ ਵਧੀਆ।
ਦੇਖੀ ਆ?
ਉਰੇ ਆਪਾਂ ਨੇ ਬੂਟੇ ਵੀ ਦੂਏ ਲਾਉਣੇ ਆ।
ਕਿਹੜੇ?
ਬਾਪੂ ਫੁੱਲ ਕਹਿੰਦਾ ਫੁੱਲ ਨਹੀਂ ਲਾਉਣੇ। ਉਹ ਲਾਉਂਗੇ ਜਿਹੜੀ ਬਘਿਆੜੀ ਜੀ ਬੇਲ ਜੀ ਨਹੀਂ ਹੁੰਦੀ, ਬਾਅਦ ਮੈਂ ਕਟਿੰਗ ਹੁੰਦੀ ਉਹਦੀ।
ਅੱਛਾ, ਜਿਹੜੀ ਪੈਲਸਾਂ 'ਚ ਲੱਗੀ ਵੀ ਹੁੰਦੀ।
ਜਿਹੜੀ ਬਾੜ ਜੀ ਕਰ ਦਿੰਦੀ।
ਆਹੋ।
ਸੰਘਣੀ ਹੁੰਦੀ ਬਹੁਤ। ਉਹ ਲਾ ਕੇ ਦੇਖਣੀ ਹੁੰਦੀ, ਕਲਮਾਂ ਲਿਆ ਕੇ ਲਾਉਂਗੇ। ਬੂਟੇ ਉਹਦੇ ਅੰਦਰ ਲਾ ਲੂੰਗੇ ਜੇ ਲਾਉਣੇ ਉਹ ਫੁੱਲ। ਬਣਾ ਲਓ ਹੁਣ ਯਾਰ, ਮੋਟਰ 'ਚ ਬੈਠੇ ਕਰਨਾ।
ਨਾ ਠੀਕ ਆ। ਆ ਖਾ ਲਿਆਉਨੇ ਆ।
ਫਟਾਫਟ।
ਉਹਨਾਂ ਨੂੰ ਭੇਜਿਆ, ਉਹਨਾਂ ਤੋਂ ਭਰੀਆਂ ਹੋਈਆਂ ਤਾਂ ਤੁਰਨਾ ਹੀ ਆ।
ਭਰੀਆਂ ਮੈंने ਸਪਲਾਈ ਅੱਜ ਨਿਕਲੀ, 3 ਦਿਨ ਬਾਅਦ, 4 ਦਿਨ ਬਾਅਦ। ਹੁਣ ਜਿਹੜੇ ਭਰੇ ਵੇ ਖੜੇ ਆ, ਇਹ ਜਾਣੇ ਹੀ ਉਹਨਾਂ ਨੇ।
ਜਿਹੜੇ ਗੂਲੇ ਲੱਗੇ ਪਏ ਆ, ਇਹ ਹੁਣ ਨਿਕਲਣੇ ਅੱਜ।
ਆਇਆ ਪਰਚੀ ਆਪਣਾ?
ਆਪਣਾ ਨਹੀਂ ਆਇਆ, ਆਪਣਾ ਆ ਗਿਆ 2-3 ਦਿਨ ਬਾਅਦ। ਆ ਤਾਂ ਆ ਗਿਆ।
ਆਪਣੀ ਵੀ ਦੂਈ ਵੀ ਆ ਗਿਆ।
नहीं तो और किसी की, किसका पिन में आया है और
ਕਾਹਦੇ ਛਿੱਲਣਾ ਉਸਕਾ?
ਉਹ 2 ਦਿਨ ਵਿਹਲੇ ਰਹਿ ਕੇ ਮਰਨ ਲੱਗੇ ਤੁਸੀਂ।
ਹੋਰ।
ਹੈਂ? 2 ਦਿਨ ਰੈਸਟ ਕਰ ਲਓ।
ਜਿਹੜਾ ਤੁਸੀਂ, ਅਰੇ ਇੱਧਰ ਨੂੰ ਕਰ ਮੂੰਹ।
ਗੰਨਾ ਬੀਜਿਓ ਸਾਡਾ।
ਜਿਹੜੇ ਤੁਸੀਂ ਬੁੱਧਵਾਰ ਨੂੰ ਛਿੱਲਿਆ, ਉਹਦੀ ਤਾਂ ਅੱਜ ਆਈ ਆ। ਇੰਨੇ ਥੋੜੇ ਐਡਵਾਂਸ ਬਣਾ ਦਈਏ ਗੰਨਾ।
एक हफ्ता हो गया।
ਹੈਂ? ਹਾਂ।
यार, शरीर दुखने लगता है।
ਵਿਹਲੇ ਦਾ।
ਉਹ ਗੰਨਾ ਬੀਜੋ, ਸਾਨੂੰ ਵਿਹਲੇ ਤਾਂ ਅਸੀਂ ਕਹਿੰਦੇ ਨਹੀਂ ਬੈਠੋ ਤੁਸੀਂ, ਗੰਨਾ ਬੀਜੋ, ਠੀਕ ਨਹੀਂ ਗੱਲ?
ਗੰਨਾ ਲਾ ਜਾਓ ਬੀਜਣ।
ਗੰਨਾ ਬੀਜੋ ਆ 4 ਕਿੱਲੇ।
ਕੱਲ੍ਹ ਨੂੰ ਮੈਂ ਉਹ ਪਾ ਦਿਓ, ਚਾਰ ਟਰਾਲੀਆਂ ਰੇਹ ਦੀਆਂ।
ये ना हमसे पाई छे।
ਕਾਹਤੇ?
वो वाला काम नहीं करता।
ਲੈ।
ਗੰਨੇ ਵਾਲਾ ਕੰਮ ਹੈ ਯਾਰ।
ਖੜ ਜਾ, ਤੈਨੂੰ ਦੇਖਦੇ, ਤੇਰੇ ਵਾਸਤੇ ਸਰਕਾਰੀ ਨੌਕਰੀ ਦੇਖਦੇ ਆ ਕੋਈ।
ਇਹ ਵੀ ਕਹਿੰਦੇ ਵੀ ਕਦ ਨਿਬੜੇ। ਹਾਂ। ਇਹ ਸਾਲਾ ਦੰਦੀਆਂ ਵੱਢਦਾ ਧੁੱਪ ਮਾ, ਗੰਨਾ ਵੀ ਕਹਾ। ਹੈ ਕਿ ਨਹੀਂ?
ਖਾਣ ਤਾਂ ਆਉਂਦੀ ਆ।
पर्ची आ जाएगा तो 15 रोज में तो फाहा बुला दूंगा।
ਹਾਂ।
ਹੁਣ ਦਿਨ ਬੜੇ ਆ।
ਹਾਂ, ਦੋ ਪਰਚੀਆਂ।
ਠੰਡ ਘਟ ਗਈ, ਦਿਨ ਬੜੇ ਆ।
ना, ठंड में भी दो।
ਉਹ ਠੰਡ 'ਚ ਕੰਮ ਵਧੀਆ ਹੁੰਦਾ ਗੰਨੇ ਦਾ।
ਇਹਨਾਂ ਦੇ 9 ਕਿੱਲੇ ਖੜੇ ਆ, ਕਹਿੰਦੇ 9 ਦਿਨ ਦਾ ਕੰਮ ਆ ਸਾਡਾ, ਦੇਖ ਲੈ।
ਧੁੰਦ ਪੈ ਜੀ।
ਰੋਜ਼ ਦੋ ਪਰਚੀਆਂ ਲੱਦੂਗੇ 100-100 ਕੁਇੰਟਲ ਵਾਲੀਆਂ।
हाँ।
9 ਦਿਨ ਦਾ ਕੰਮ ਹੈ ਦੱਲੀ ਦਾ, ਦੱਸ ਦੇ ਦਿਲ।
किसका?
9 ਕਿੱਲਿਆਂ ਦਾ।
दली का?
9 ਕਿੱਲਾ।
वो सब फुकरा है यार।
ਲੋ ਭਾਈ।
ਕਈ ਦੁਬਾਰਾ, ਕਈ ਦੁਬਾਰਾ।
उसका गन्ना खरा है।
ਕਿੰਨਾ?
100 किलो का गन्ना खरा है।
ਕਿੰਨਾ?
हाँ, वो बेच लिया।
पहले से चल रहा है, जा रहा है हौली हौली।
ਦੂਏ ਲੋਟ ਵੇਚਦੇ ਹੋਣੇ, ਘਲਾੜ ਕੇ ਲੋਟ ਨੂੰ।
ना, वो ले जाता है।
ਰਸ ਵਾਲੇ। ਬੀਜ ਵਾਲਾ।
ਬੀਜ ਨੂੰ ਜਾਂਦਾ ਹੋਣਾ 95।
85।
खड़ा हो, कोई पता नहीं हैगा तो ਸਾਨੂੰ ਮਿਲਣਾ ਕਿ ਨਹੀਂ ਮਿਲਣਾ।
ਇਹ ਵੀ ਹਾਂ, ਤਾਂ ਹੀ ਤਾਂ।
ਆਹੋ, ਠੀਕ ਹੈ, ਠੀਕ ਹੈ ਗੱਲ।
ਹੁਣ ਜਿਹੜੇ ਤੁਸੀਂ ਬੈਠੇ ਪੱਕੇ ਤਾਂ ਬੈਠੇ ਆ ਹੁਣ।
ਉਹਦਾ ਕਹੀ ਜਾਂਦਾ ਮੇਰੇ ਭਾਈ 15 ਪਰਚੀਆਂ ਖੜੀਆਂ ਜੀ।
ਐਫ ਲਾਈਨ ਉਹਨਾਂ ਦੀ ਖਬਰ ਕਿੱਧਰ ਨੂੰ ਜਾਣਾ।
ਉਹ ਕਹਿੰਦਾ ਡੀ ਲਾਈਨ ਕਰਾਉਣੀ ਮੈਂ।
F line.
F line.
F line ਉਹਦੀ।
ਐਫ ਲਾਈਨ ਉਹਦੀ।
ਐਫ ਲਾਈਨ ਕਰਾਉਣੀ ਹੈ।
दली बोलता था।
ਹਾਂ।
वो तो बहुत चुप करता है।
ਨਵੀਂ ਚੱਲੀ ਐਫ ਲਾਈਨ। ਉਹ ਸਿੱਧੀ ਉਹ।
चलो।
ਚੱਲ ਚਲੋ ਮਾਰੋ ਹੰਬਲਾ, ਲੱਦੋ ਐਨ ਵਧੀਆ ਲੱਦ ਦਿਓ ਟਰਾਲੀ ਕੋਲ। ਚੌਰਸ ਲੱਦੋ।
ਕਹਿੰਦਾ ਤੁਸੀਂ ਰੋਈ ਜਾਓ ਡੀ ਨੂੰ, ਕਹਿੰਦਾ ਗਾਹਾਂ ਨੂੰ ਐਫ ਏ ਕਰਾ ਦੇਣੀ। ਉਹਨੂੰ ਆਏ ਕਿਤੇ ABC ਵਾਂਗੂ ਚੱਲਦਾ ਕੰਮ।
ਨਹੀਂ, ਐਨ ਟਰਾਲੀ ਨੂੰ ਖੋਲ ਕੇ ਨਾ ਇੱਥੇ ਟਰਾਲਾ ਪਾ ਲਿਆ ਸਾਰੀ ਉਹ ਤਲਾ। ਉਹ ਤਾਰ ਤੇ ਉਹਨੇ ਆ ਗਿਆ, ਉਹਦਾ ਫਿਰ ਉਹਦੇ ਭਰੀ ਚ ਜਾ, ਭਰੀ ਜ਼ਿਆਦਾ ਆ ਜਾਏ, ਉਹਦੇ ਚ ਭਰੀ ਘੱਟ ਆਉਂਦੀ ਹੈ। ਇੱਕ ਬੈੱਡ ਆ ਉਹਦੇ ਦੋਵੇਂ ਪਾਸੇ।
ਇਹ ਉਰੀ ਆ ਹੁਣ, ਇਹਨੂੰ ਨਾਲੇ ਲੈ ਜੀ, ਮੈਂ ਕਰਿਆ ਮੈਂ ਸਪਰੇ।
ਗਰਿੰਦਰ ਲੈ ਕੇ ਆਉਣਾ ਯਾਰ ਮੈਂ।
ਹਾਂ?
ਗਰਿੰਦਰ ਲੈ ਕੇ ਆਉਣਾ।
ਟਰਾਲਾ ਪਾ
ਲਿਆਈ। ਕਿੰਨਾ ਟਾਈਮ ਹੋ ਗਿਆ?
ਬਥੇਰੀ ਧੁੱਪ ਆ ਹਲੇ, ਸਪਰੇ ਕਰੇ ਆਈ ਬਾਪੂ।
ਜਾਂ ਮੁੰਡਾ ਨੂੰ ਲੈ ਕੇ ਜਾਊਂ, ਟਾਈਮ
ਕਿਹੜਾ? ਕੱਲ੍ਹ ਨੂੰ ਸਪਰੇ ਕਰਨੀ ਆ?
ਮੁੰਡੇ ਨੂੰ ਲੈ ਕੇ ਆ ਕੇ ਜਾਈਂ।
ਫੇਰ ਕਰਦਾ।
ਕੱਖ ਦੀ ਕਰਨੀ, ਖਾਲ ਪਰ ਪਾਣੀ ਲਾਉਣਾ ਕਣਕ ਨੂੰ।
ਪਾਣੀ ਨਹੀਂ ਲਾਉਣਾ, ਮੈਂ ਪਹਿਲਾਂ ਕਰਦੀ ਆ ਸਪਰੇ।
2 ਤਰੀਕ ਨੂੰ ਦੇਖ ਲਓ।
ਹੈਂ?
ਦੋ ਦੇਖ ਕੇ ਲਾਉਣਾ।
ਲਾਉਣਾ ਤਾਂ ਦੋ ਦੇਖ ਕੇ, ਕੱਖ ਜਿਹਾ ਫੂਕ ਜਾਊਗਾ, ਦੂਈ ਐ ਸੈਂਚੀ ਜੀ, ਮੈਂ ਫੂਕ ਹੋ ਜੂਗੀ। ਪਾਣੀ ਨੂੰ ਰੁਕਾਵਟ ਨਹੀਂ ਪੈਂਦੀ ਫਿਰ।
ਬਿਲਕੁਲ।
ਪਾਣੀ ਚੱਲੀ ਜਾਂਦਾ।
ਹਵਾ ਚੱਲ ਪੈਂਦੀ ਹੈ ਟਾਈਮ ਆ ਸਵੇਰੇ ਕਹਿੰਦੇ।
ਨਹੀਂ ਬਾਈ, ਖਾਲ ਮਾਈ ਆ ਉਹ ਤਾਂ।
ਨੀਵੀਂ ਰੱਖ ਕੇ ਹੋਣੀ।
ਨੀਵੀਂ ਰੱਖ ਕੇ ਹੀ ਹੋਣਾ, ਖਾਲ ਚ ਆ ਬਸ। ਸਾਈਡਾਂ ਦਾ ਮਰ ਗਈ। ਜਦ ਸਪਰੇ ਕਰੀ ਉਹ ਕੱਲ ਸੈਂਚੀ ਫੂਕ ਹੋ ਗਈ, ਵਿੱਚ ਵਿੱਚ ਰਹਿ ਗਈ ਖਾਲ ਤੇ।
ਲੱਗ ਪੰਪ ਜਦੇ ਖਾਲ ਚ ਲਾ ਦਿੰਦੇ।
ਕਿਹਾ ਥਾ ਨੂੰ ਭਈ ਨੂੰ, ਮਹਾਂ ਗੈਲੇ ਮਾਰੀ ਆ ਖਾਲ ਚ।
ਆਹ ਜਿਹੜੀ ਦਵਾਈ ਤਾਂ ਦੁਬਾਰਾ ਫੇਰ ਹਰੀ ਹੋ ਗਈ ਸਰੋਂ ਜੀ, ਹੈ ਚ ਆ ਵੀ ਤਾਂ ਕਰੀਏ।
ਉਹ ਤਾਂ ਇੰਨੇ ਕਰੀ ਪਾ 2,4-D ਦੀ ਤਾਂ।
ਦਵਾਈ ਘੱਟ ਪਾਈ ਆ। ਆਹੋ ਫਿਰ।
ਘੱਟ ਪਾਈ ਆ ਦਵਾਈ ਨੇ, ਮੈਂ ਤੈਨੂੰ ਦੱਸਿਆ ਵੀ ਦਵਾਈ ਘੱਟ ਪਾਈ ਆ।
ਸਰੋਂ ਫੇਰ ਹੋ ਗਈ ਉਤਰੀ।
ਹੁਣ ਫੇਰ ਮਾਰ ਦੇ ਇੱਕ ਵਾਰੀ ਪੈਰ ਖੜੇ ਤੇ। ਇਹਨੇ ਮੈਂ ਰੇਹ ਵੀ ਗਿਰੂਗਾ ਇੱਕ ਛਿੱਟਾ ਬਾਈ, ਲੇਟ ਹੈ ਨਾ।
ਹਾਂ। ਹਾਂ?
ਲੱਗਦਾ।
ਬੋਲਿਆ ਦਾ।
ਬੋਲਿਆ ਦਾ।
ਉਹ ਗੱਗੇ ਦਾ।
ਗੱਗੇ ਦਾ। ਕਿੰਨਾ ਕੀ ਦਾ ਕਹਿੰਦਾ ਬੋਲਿਆ ਦਾ। ਗੱਲ ਤਾਂ ਠੀਕ ਆ।
ਮੈਂ ਕਹਿੰਦਾ ਦੇਖਿਆ ਸੜਿਆ ਨਹੀਂ।
ਗੰਨਾ ਬਹੁਤ ਮਿੱਠਾ ਹੈ, ਕੱਲ ਤਾਂ ਮੈਂ ਦੂਆ ਤੀਆ ਗੰਨਾ ਪੀੜਿਆ ਇਹ। ਹੈਂ? ਪਤਾ ਨਹੀਂ ਬਾਈ, ਟਾਈਮ ਹੋ ਗਿਆ, ਗੰਨਾ ਫੜਦਾ ਹੀ ਆ ਟਾਈਮ ਦਿਨਾਂ ਜਾ ਕੇ ਆਇਆ ਰਸ।
ਫੜਦਾ ਨਹੀਂ ਰਸ, ਪੱਕ ਜਾਂਦਾ, ਪਾਣੀ ਪੱਕ ਜਾਂਦਾ ਇਹਨਾਂ ਦਿਨੀ ਆ ਕੇ।
ਕਹਿੰਦਾ ਯਾਰ
ਫਿਰ ਰਸੇ ਰਹਿ ਜਾਂਦਾ।
ਮਿੱਠਾ ਪਿਆ।
ਮਿੱਠਾ ਪਿਆ ਹੈ।
ਬਾਈ, ਗੰਨਾ ਵਧੀਆ ਹੈਗਾ ਪੂਰਾ।
ਪੂਰਾ ਵਧਿਆ ਪਿਆ ਗੰਨਾ ਯਾਰ।
ਮੈਂ ਕਹਿੰਦਾ ਆਰ ਪਾਰ ਹੋ ਜਾਣਾ, ਨਹੀਂ।
ਨਾ ਨਾ, ਆਰ ਪਾਰ ਨਹੀਂ।
ਜੇ ਸਿੱਧਾ ਹੁੰਦਾ ਨਾ, ਫਿਰ ਹੋ ਗਿਆ ਤਾ।
ਆ ਗੱਗੇ ਨਾਲ ਦੇਖ ਲੈ ਕਿੰਨਾ ਹੋਗਾ।
ਗੰਨਾ ਇਹਨਾਂ ਦਾ ਵੀ ਪੂਰਾ ਵਧਿਆ ਪਿਆ।
ਗੰਨਾ 95 ਦੇਖੀ ਜਿਹੜਾ ਪੰਮਾ ਛਿੱਲਦਾ ਹੁਣ ਜਾ ਕੇ। ਤੁਸੀਂ ਭਾਈ ਆਪਣਾ ਵੱਢ ਲਓ ਗੰਨਾ।
ਸਾਰਾ ਰਸਤਾ ਗਿੱਲਾ ਕਰਤਾ
ਓ, ਤੁਸੀਂ ਗੰਨਾ ਵੱਢ ਲਓ ਆਪਣਾ।
ਰਾਤ ਮੋਟਰ ਆਈ ਆਈ, ਉਹਨੂੰ ਖੁੱਲੇ ਛੱਡਤਾ ਪਾਣੀ, ਸਾਰਾ ਰਸਤਾ ਖਰਾਬ ਕਰਤਾ।
ਗੰਨਾ ਵੱਢ ਲਓ ਦਲਵੀਰ ਬਾਈ ਆਪਣਾ, ਹੁਣ ਟਾਈਮ ਹੈ।
ਫੱਟੇ ਫਟਾਫਟ।
ਹੁਣ ਬੀਜ ਲਓ। ਇਹਨਾਂ ਦੀ ਬੀਜਾ ਦਿੰਦੇ, ਤੇਰਾ ਕਰ ਲੈ ਤਿਆਰ ਖੇਤ। ਇਹਨਾਂ ਦੀ ਬਿਜਵਾ ਦੇਣਾ, ਤਿਆਰ ਕਰ ਲੈ ਖੇਤ।
ਬਸ ਤਿਆਰ ਆ ਜਾਣਾ।
ਕਰ ਦੇ ਤਿਆਰ।
ਨਾਲੇ ਬਿਜਵਾ ਲੈਣਾ।
ਉਹਨੇ ਮੁੜਾ ਆਉਣਾ ਰਾਤ ਰਾਤ ਨਾ। ਬਸ ਤਿਆਰ ਕਰ ਲਾਂਗੇ। ਔਰ ਇਹ ਤਾਂ ਕੁਛ ਨਹੀਂ, ਦੇਸੀ ਨੂੰ ਕਹਾ ਪਾ ਲਿਆ ਤੁਸੀਂ, ਦਾਇਰੇ ਛੱਡੋ ਦੋ ਟੋਟੇ।
ਬਸ।
ਸਮਝਿਆ ਗੱਲ? ਬਥੇਰੇ ਤਕੜੇ ਖੇਤ ਹੈ।
ਆ ਪੈ ਜਵੇ ਇੱਕ ਵਾਰ ਰੇਹ, ਚੰਗੀ ਗੱਲ ਆ ਜਾਂਦੀ।
ਉਹ ਗਾਹਾਂ ਵਾਲੇ ਮੈਂ ਪਾ ਲਿਓ।
ਇਹਨੂੰ ਨਹੀਂ ਬੰਦੇ ਮਿਲਨੇ ਯਾਰ।
2 ਸਾਲ ਬਾਅਦ ਤਾਂ ਖੇਤ ਨੇ ਉਹ ਹੋ ਜਾਣਾ।
ਬੰਦੇ ਨਹੀਂ ਮਿਲਣੇ ਤੈਨੂੰ ਇਹ ਜਾ। ਆਪ ਪਾਉਣਾ ਪਾ ਲਿਓ ਟੋਕਰੀਆਂ ਚੱਕ ਕੇ। ਇੱਥੇ ਤਾਂ ਗੰਨੇ ਨੂੰ ਨਹੀਂ ਮਿਲਦੇ, ਰੇਹ ਨੂੰ ਕਿੱਥੇ ਮਿਲ ਜੂਗੇ ਹੁਣ? ਬੰਦੇ ਤਾੜ ਮਾ ਫਸੇ ਹੋਏ ਪੂਰੇ ਗੰਨੇ।
ਦੱਬਦੀ ਆ ਭਰੀ ਉਰੇ।
ਭਰੀ ਰੱਬ ਦਾ ਪੂਰੀ ਸਾਫ ਤੇ ਭਰੀ ਰੱਖ ਲੈ ਇੱਕ।
ਕਰਦਾ ਗੰਨਾ ਵਧੀਆ। ਹਾਂ, ਕਿੱਥੇ ਗਿਆ ਬਾਈ? ਅੱਛਾ ਬਾਈ, ਪਹਿਲਾਂ ਉਹਨਾਂ ਨੂੰ ਜਿਨ੍ਹਾਂ ਦਾ ਹੈਗਾ।
ਇਹ ਭਾਈ ਗੰਨਾ ਹੈਗਾ, ਇਹ ਸੀਪੇ ਦਾ ਆਹ ਵਾਲਾ, ਇਹ ਮੇਰਾ।
ਇਹ ਬਾਈ ਹੋ ਗਿਆ ਇੰਨਾ ਕੁ, ਇਹ ਹੋ ਗਿਆ ਕਿੰਨਾ?
84।
84 ਕੁਇੰਟਲ।
ਇਹ 84 ਕੁਇੰਟਲ ਇਹ ਹੋ ਗਿਆ, ਬਾਕੀ 100 ਦੇ ਉੱਪਰ 40-50 ਲੱਗੇ ਹੋਣਾ।
ਕਿਹੜਾ ਹੈ?
30, 40 30 ਕੁਇੰਟਲ ਇਹ ਹੋ ਜਾਣਾ।
30 ਦੇ ਗੇੜ ਹੋਊਗਾ ਮੈਨੂੰ। ਇਹ 88 ਵਜਨ ਨਹੀਂ ਨਾ ਦਿੰਦਾ ਇੰਨਾ।
ਆਹੀ ਗੰਨਾ ਹੋਰ ਵੀ ਆ।
ਇਹਦਾ ਦੋ ਗੇੜੇ ਆ ਜੀ।
ਹੋਰ ਹੋਣਗੇ, ਹੋਰ ਹੁੰਦਾ।
ਦੋ ਗੇੜੇ ਆ ਤਾਂ ਇੱਕ ਗੇੜੇ 'ਚ ਪਈ ਜਾਣੇ ਸਾਰੇ।
ਦੇਖੋ ਜੀ ਕਿੱਡਾ ਗੰਨਾ ਲੱਗਿਆ ਇਹ, ਕਿਆ ਕਹੀਏ ਹੁਣ ਇਹਨੂੰ।
ਮਾੜਾ ਹੈ।
ਹੈਂ? ਆਹ ਦੇਖੋ ਬਈ।
ਆਪ ਕਿੱਡਾ ਨਹੀਂ ਫਿਰਦਾ।
ਕਿਆ ਕਹੀਏ ਹੁਣ, ਗੰਨਾ ਲਾਉਣ ਗਿਆ ਵਾ। ਇੱਕ ਉਹਦਾ ਫਿੱਟੇ ਮੂੰਹ, ਇੱਕ ਦੁਰ ਫਿੱਟੇ ਮੂੰਹ। ਉਹਦੇ ਬਾਅਦ ਇੱਕ ਸ਼ਬਦ ਆਉਂਦਾ ਫਿਰ, ਉਹ ਹੈ ਇਹ।
ਉਹਨੂੰ ਮਿਲਾ ਕੇ ਜਿਹੜਾ ਕੋਈ ਬਣਦਾ। ਆ ਬੀਮ ਜਿਹਾ ਦੇਖ ਕੇ ਲਾ ਟੇਢਾ ਜਿਹਾ ਹੋ ਗਿਆ ਮੂਹਰੇ ਨੂੰ। ਆ ਬੀਮ।
ਪੂਰੇ ਭਰੀ ਰੱਖ ਕੇ ਬੀਮ ਲਾਉਣਾ ਦਾ ਇਹ।
ਭਰੀ ਰੱਖਣੀ ਸੀ।
ਭਰੀ ਰੱਖ ਕੇ ਨਾ ਬੀਮ ਲੱਗਦਾ ਫੇਰ।
ਕੱਲੀ ਬੜਾ ਵਧੀਆ ਤਾਂ।
ਇਹਦਾ 95 ਨੂੰ ਮਾਰ ਕਰਤਾ।
ਯਾਰ, ਕੰਮ ਖਰਾਬ ਕਰ ਲੈਣਾ ਤੈਂ ਯਾਰ। ਇਹਦੇ ਥੱਲੇ ਭਰੀ ਰੱਖ ਲੈ ਪਹਿਲਾਂ, ਤੇਰਾ ਬੈਠ ਜਾਂਦਾ।
ਪਹਿਲਾਂ ਤਾਂ ਪਾਣੀ ਆਈ ਹੈ।
ਬਹੁਤ ਮਿੱਠਾ ਗੰਨਾ ਹੈ। ਹੁਣੀ ਹੈ 15 ਕੁ ਦਿਨ, ਫਿਰ ਜਾਬਾ ਫੜਨ ਲੱਗ ਜਾਣਾ ਇਹਨੇ। ਜ਼ਿਆਦਾ ਬਾਹਰ ਵੀ ਨਾ ਕਰਦੀ।
ਬਸ ਠੀਕ ਆ, ਉਰੀ ਰੱਖੀਆਂ ਸਿੱਧਾ।
ਕਿੰਨਾ ਮਿੱਠਾ ਵਾ ਉਹਦਾ।
ਜੇ ਚਾਰ ਦਿਨ ਖੜ ਗਿਆ ਤਾਂ ਤੀਜੀ ਕਰਨ ਲੱਗ ਜਾਣੀ। ਸਾਰਾ ਬਸ ਰੁਪਏ ਨੂੰ ਕਿਹਾ ਮੈਂ ਬੀਜ ਦੇ ਭਾਈ, ਜੇ ਨਹੀਂ ਆਉਂਦੀ ਪਰਚੀ।
ਆਹੋ ਫਿਰ।
ਹੱਥ ਵੀ ਦੇ ਦੇਣਾ ਬੀਜ। ਪਰਚੀ ਸ਼ੁੱਕਰਵਾਰ ਦੇ ਬਾਅਦ ਅੱਜ ਕੱਢੀ ਹੈ। ਫਿਰ ਸ਼ੁੱਕਰਵਾਰ, ਸ਼ਨੀਵਾਰ, ਫਿਰ ਕਹਿੰਦੇ ਐਤਵਾਰ ਆ ਗਈ। ਫਿਰ ਪਰਸੋਂ ਕਹਿੰਦੇ ਵੀ ਕੋਈ ਹੋ ਗਈ, ਭੀੜ ਬਹੁਤ ਹੋ ਗਈ, ਕੱਢਣੀ ਅੱਜ ਕੱਢੀ।
ਇਹ ਗੱਲ ਪਤਾ ਨਹੀਂ ਕਿਆ ਗੱਲ ਆ, ਪਤਾ ਨਹੀਂ ਮਿਲ ਦੀ ਜਾੜਾਂ ਦੁਖਦੀ ਆ, ਪਤਾ ਨਹੀਂ ਕਿਆ ਗੱਲ ਆ।
ਜਿੱਡਾ ਮਿਲਿਆ ਤਾਂ ਹੁਣ ਟਰੈਲੀ ਨੇ ਟਰੈਲੀਆਂ ਖਾ ਜਵੇ।
ਉਹੀ ਗੱਲ ਆ।
ਟਰੈਲੀ ਨਾ ਪੂਰੀ ਹੋਵੇ।
ਇਹਦਾ ਤਾਂ ਐਂ ਕੰਮ ਹੋਇਆ ਬਾਈ, ਕਿਹੜਾ ਜਾਂ ਬੰਦੇ ਦੀ ਜਾੜ ਦੁਖਦੀ ਹੁੰਦੀ ਹੈ ਨਾ, ਰੋਟੀ ਨਹੀਂ ਖਾ ਹੁੰਦੀ।
ਵੀ ਐਂ
ਇਹਦਾ ਗੰਨਾ ਨਹੀਂ ਪੀੜ ਹੁੰਦਾ ਹਾਲੇ, ਜਿਹੜਾ ਜਾੜ ਦੁਖਦੀ ਹੁੰਦੀ ਇਹਦੀ। ਹੋਰ ਕਿਆ, ਵੀ ਠਕਾ ਠਕੂਲ ਇਹਦੀ।
ਤੇ ਬੀੜੀਆਂ ਪਵਾ ਦੋ ਸਾਲੇ ਨਵੀਂ।
ਹਾਂ।
टूथपेस्ट में नून नहीं लगे, टूथपेस्ट में नमक नहीं है।
ਇਹ ਤਾਂ ਹੁਣ ਦੇਖਣਾ। ਅੱਜ ਕਹੂਗਾ ਉਹ 88 ਨੂੰ ਦੇਖ ਕੇ, ਟੂਥਪੇਸਟ ਮੇਂ ਨਮਕ ਨਹੀਂ ਹੈ।
ਹੈਂ?
ਉਹ ਪੁੱਛ ਕੇ ਆਉਣਾ ਪੈਂਦਾ ਉਹਨਾਂ ਦੇ।
ਇਹ ਦੰਦ ਨਹੀਂ ਹੈਗੇ।
ਦੇਖ ਲੈ, ਮੇਰੇ ਪੂਰੀ ਕਰੀ ਵੀ ਤੋੜ ਲੈ ਗਿਆ।
ਘੰਟਾ ਲਾ ਕੇ
ਦੇਖਦਾ ਹੀ ਰਹਿ ਗਿਆ ਖੜਾ ਹੀ।
ਘੰਟਾ ਲਾ ਕੇ ਬੋਰੀ ਛਿੱਲੀ ਆ, ਉਹ ਲੈ ਗਿਆ।
ਹਾਂ, ਮਿੱਠਾ ਹੋ ਗਿਆ।
ਤਾਂ ਕਹਿੰਦਾ ਮੈਂ।
ਹੈਂ?